ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਆਪਣਾ ਜੀ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਫਗਵਾੜੇ ਤੋਂ ਹਾਂ ਜੀ। ਫਗਵਾੜੇ ਦੇ ਕੋਲ ਮੇਰਾ ਪਿੰਡ ਕੋਟਰਾਣੀ ਹੈ ਜੀ।
ਠੀਕ ਹੈ। ਕੀ ਪ੍ਰੋਬਲਮ ਤੁਹਾਨੂੰ, ਪ੍ਰੋਬਲਮ ਕੀ ਸੀ?
ਮੈਨੂੰ ਭਾਜੀ ਗੋਡਿਆਂ ਦੀ ਪ੍ਰੋਬਲਮ ਸੀ, ਗੋਡੇ ਬਹੁਤ ਦਰਦ ਹੁੰਦੀ, ਤਕਲੀਫ ਹੁੰਦੀ ਸੀ, ਬੈਠ ਨਹੀਂ ਹੋ ਸਕਦਾ ਜੀ। ਤੁਰਨਾ ਫਿਰਨਾ ਬਹੁਤ ਮੁਸ਼ਕਲ ਸੀ।
ਠੀਕ ਹੈ ਜੀ। ਤੇ ਕਿੰਨੇ ਸਾਲਾਂ ਪ੍ਰੋਬਲਮ ਹੈ?
ਮੈਨੂੰ ਘੱਟ ਤੋਂ ਘੱਟ ਵੀ 3 ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ ਜੀ।
ਠੀਕ ਹੈ ਜੀ। ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ, ਕਿਹੜੀ ਜਗ੍ਹਾ?
ਮੈਂ ਪਹਿਲਾਂ ਫਗਵਾੜੇ ਤੋਂ ਵੀ ਦਵਾ ਖਾਧੀ ਹੈ, ਜਲੰਧਰ ਤੋਂ ਵੀ ਦਵਾ ਖਾਧੀ ਹੈ ਜੀ।
ਅੱਛਾ, ਠੀਕ ਹੈ ਜੀ।
ਤੇ ਉੱਥੇ ਜਿੰਨਾ ਚਿਰ ਮੈਂ ਦਵਾ ਖਾਂਦਾ ਸੀਗਾ ਜੀ, ਓਨਾ ਚਿਰ ਠੀਕ ਸੀਗਾ। ਉਹਦੇ ਬਾਅਦ ਫਿਰ ਮੈਂ ਬੰਗਿਆਂ ਤੋਂ ਵੀ ਦਵਾ ਖਾਧੀ ਹੈ ਜੀ।
ਬੰਗੇ ਤੋਂ ਖਾਧੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਤੁਸੀਂ ਇੱਥੇ ਗੁਰੂ ਨਾਨਕ ਚੈਰਿਟੀ ਡਿਫੈਂਸ ਲੈਬੋਰਟਰੀ ਦਵਾਈ ਖਾ ਰਹੇ, ਕਿੰਨੀ ਵਾਰੀ ਆਏ ਆ ਦਵਾਈ ਲੈਣ?
ਮੈਂ ਅੱਜ ਤੀਜੀ ਵਾਰ ਆਇਆ ਜੀ।
ਤੀਜੀ ਵਾਰ ਦਵਾਈ ਲੈਣ ਆਏ ਆ ਨਾ?
ਹਾਂਜੀ।
ਤੇ ਤੁਹਾਨੂੰ ਕਿੰਨਾ ਫਰਕ ਪੈ ਗਿਆ 100 ਚੋਂ?
ਮੈਨੂੰ ਘੱਟੋ ਘੱਟ ਵੀ 70% ਤੱਕ ਮੈਨੂੰ ਠੀਕ ਹੈ, ਮੈਂ ਆਰਾਮ ਹੈ ਮੈਨੂੰ ਜੀ।
ਆਰਾਮ ਆ ਗਿਆ?
ਹਾਂਜੀ, ਮੈਂ ਤੁਰਦਾ ਫਿਰਦਾ ਸਹੀ ਹੈ ਜੀ।
ਅੱਛਾ, ਅੱਛਾ, ਪਹਿਲਾਂ ਪ੍ਰੋਬਲਮ ਕੀ ਸੀ ਆ ਰਹੀ ਤੁਹਾਨੂੰ?
ਬੈਠ ਉੱਠ ਵੀ ਹੁੰਦਾ ਹੈਗਾ ਜੀ। ਪਹਿਲਾਂ ਵੀ ਮੈਨੂੰ ਗੋਡਿਆਂ ਤੋਂ ਮੈਂ ਤੁਰ ਹੀ ਨਹੀਂ ਹੁੰਦਾ ਸੀ ਮੇਰੇ ਕੋਲ ਜੀ।
ਤੁਰ ਨਹੀਂ ਹੁੰਦਾ ਸੀ?
ਨਹੀਂ ਤੁਰ ਹੁੰਦਾ ਸੀ।
ਠੀਕ ਹੈ ਜੀ। ਹੁਣ ਯਾਨੀ ਕਿ
ਤੁਰਨਾ ਵੀ, ਤੁਰਦੇ ਨੂੰ ਐਂ ਬਹੁਤ ਦਰਦ ਹੁੰਦਾ ਸੀ।
ਠੀਕ ਹੈ ਜੀ। ਤੇ ਹੁਣ ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ?
ਹੁਣ ਮੈਨੂੰ 50 ਤੋਂ 60 70% ਫਰਕ ਹੈ ਜੀ ਹੁਣ।
70 ਫਰਕ ਹੈ ਨਾ?
ਹਾਂਜੀ, ਪੌੜੀਆਂ ਵੀ ਮੈਂ ਬੜੀ ਆਰਾਮ ਦੇ ਨਾਲ ਚੜ੍ਹਦਾ ਗਿਆ ਜੀ।
ਠੀਕ ਹੈ ਜੀ।
ਪਹਿਲਾਂ ਤਾਂ ਪੌੜੀ ਤੇ ਸਟੈਪ ਹੀ ਨਹੀਂ ਜਾ ਕੇ ਚੱਕ ਹੁੰਦਾ ਸੀਗਾ ਜੀ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਮੈਂ ਉਹਨਾਂ ਦੇ ਬਹੁਤ ਧੰਨਵਾਦ ਕਰਦਾ ਜੀ, ਉਹਨਾਂ ਦੀ ਜਿਹੜੀ ਇਹ ਸੇਵਾ ਕਰ ਰਹੇ ਜੀ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ ਜੀ, ਕਿਉਂਕਿ ਇਸ ਦੇ ਨਾਲ ਬਹੁਤ ਆਮ ਜਨਤਾ ਨੂੰ ਜਿਹੜੀ ਕਿ ਇੰਨਾ ਪੈਸਾ ਨਹੀਂ ਖਰਚ ਸਕਦੀ, ਉਹਨਾਂ ਨੂੰ ਬਹੁਤ ਇਸ ਚੀਜ਼ ਦਾ ਫਾਇਦਾ ਹੋ ਰਿਹਾ ਜੀ।
ਠੀਕ ਹੈ, ਧੰਨਵਾਦ ਜੀ।
ਸ਼ੁਕਰੀਆ ਜੀ।
ਓਕੇ।
ਬਹੁਤ ਬਹੁਤ ਮਿਹਰਬਾਨੀ ਜੀ।